ਕਿਉਂ ਨਹੀਂ ਛੋਹੇ ਗਏ?
ਤੁਸੀਂ ਦੇਖੋ, ਪੰਜਾਬ ਦੇ ਰਾਜਧਾਨੀ ਚੰਡੀਗੜ੍ਹ, ਚੰਡੀਗੜ੍ਹ ਦੇ ਵਿੱਚ ਇਹ ਜਿਹੜੀਆਂ ਪਾਰਟੀਆਂ ਨੇ, ਬੀਜੇਪੀ, ਕਾਂਗਰਸ, ਇਹਨਾਂ ਦੇ ਬੰਦੇ ਪ੍ਰਚਾਰ ਕਰ ਰਹੇ ਨੇ ਵੀ ਅਸੀਂ ਚੰਡੀਗੜ੍ਹ ਨੂੰ ਅਲੱਗ ਸਟੇਟ ਬਣਾ ਦੇਣਾ।
ਜੀ ਜੀ।
ਇਹ ਕਿੱਡਾ ਜ਼ਿਆਦਾ ਸਾਡੇ ਪੰਜਾਬ ਨਾਲ ਧੱਕੇਸ਼ਾਹੀ ਹੈ, ਕਿੱਡਾ ਸਾਡੇ ਇੱਕ ਪੰਜਾਬ ਦਾ ਬਣਾਇਆ ਹੋਇਆ ਚੰਡੀਗੜ੍ਹ, ਪੰਜਾਬ ਦੇ ਪਿੰਡਾਂ ਨੂੰ ਤੋੜ ਕੇ ਬਣਾਇਆ ਹੋਇਆ ਚੰਡੀਗੜ੍ਹ, ਤੇ ਇਹ ਪਾਰਟੀਆਂ ਵਾਲੇ ਆ ਕੇ ਕਹਿ ਰਹੇ ਨੇ ਅਸੀਂ ਚੰਡੀਗੜ੍ਹ ਨੂੰ ਇੱਕ ਸਟੇਟ ਬਣਾ ਦੇਣਾ।
ਹੂੰ ਹੂੰ ਬਿਲਕੁਲ। ਹੂੰ ਬਿਲਕੁਲ।
ਉੱਥੇ ਅਕਾਲੀ ਦਲ ਨੂੰ ਸਪਸ਼ਟ ਹੋਣਾ ਚਾਹੀਦਾ ਸੀ, ਉੱਥੇ ਜਿਹੜੀ ਪੰਜਾਬ ਪ੍ਰਸਤ ਲੀਡਰਸ਼ਿਪ ਸੀ ਵੀ ਜਿਹੜੇ ਇਹ ਲੋਕ ਚੰਡੀਗੜ੍ਹ ਨੂੰ ਤਾਂ ਅਸੀਂ ਆਪਦੀ ਰਾਜਧਾਨੀ ਬਣਾਉਣਾ, ਕਿਉਂਕਿ ਇਹ ਅਕਾਲੀ ਦਲ ਦੇ ਮਸਲਿਆਂ ਦੇ ਵਿੱਚੋਂ ਇੱਕ ਸਰਮੌਰ ਮਸਲਾ ਸੀ।
ਹੂੰ ਹੂੰ ਬਿਲਕੁਲ। ਹੂੰ
ਸਾਨੂੰ ਬੜੇ ਦੁੱਖਾਂ ਨਾਲ ਕਹਿਣਾ ਪੈ ਰਿਹਾ ਵੀ ਅਕਾਲੀ ਦਲ ਨੇ ਵੀ ਉਹ ਸਟੈਂਡ ਨਹੀਂ ਲੈਤਾ ਜੋ ਉਹਨਾਂ ਦੀ ਵਿਰਸੇ ਦੇ ਵਿੱਚ ਪਿਆ।
ਹੂੰ ਪਿਆ ਜੀ।
ਤੇ ਦੂਜੀਆਂ ਪਾਰਟੀਆਂ ਦਾ ਤਾਂ ਦੇਖੋ ਜੀ, ਜਿਹੜੀ ਆਪਣੀ ਕਾਂਗਰਸ ਤੇ ਬੀਜੇਪੀ ਦੀ ਹੈ ਨਾ, ਬੀਜੇਪੀ ਦਾ ਸਿਰਫ ਸੈਂਟਰ ਸੀਗਾ ਮੋਦੀ ਤੇ ਕਾਂਗਰਸ ਦਾ ਸੈਂਟਰ ਸੀ ਸਿਰਫ ਰਾਹੁਲ ਗਾਂਧੀ।
ਹੂੰ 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 ਰਾਹੁਲ ਗਾਂਧੀ।
ਭਾਵੇਂ ਕਿ ਸਾਰੀਆਂ ਪਾਰਟੀਆਂ ਦਾ ਗੱਠਜੋੜ ਹੋਇਆ ਸੀ, ਇੰਡੀਆ ਅਲਾਇੰਸ ਬਣਿਆ ਸੀ, ਅਸੀਂ ਕੁਝ ਕਹੀ ਜਾਈਏ, ਪਰ ਅਸਲ ਦੇ ਵਿੱਚ ਜਿਹੜੀ ਇਲੈਕਸ਼ਨ ਲੜੀ ਗਈ ਆ ਦੋ ਬੰਦਿਆਂ ਵਿਚਾਲੇ ਲੜੀ ਗਈ ਆ, ਇੱਕ ਪਾਸੇ ਰਾਹੁਲ ਗਾਂਧੀ ਤੇ ਇੱਕ ਪਾਸੇ ਪ੍ਰਧਾਨ ਮੰਤਰੀ ਜਿਹੜਾ ਹੁਣ ਮੌਜੂਦਾ ਨਰਿੰਦਰ ਮੋਦੀ।
ਹੂੰ ਹੂੰ ਰਾਹੁਲ ਗਾਂਧੀ ਪ੍ਰਧਾਨ ਮੰਤਰੀ। ਬਿਲਕੁਲ ਜੀ।
ਦੋ ਬੰਦਿਆਂ ਦੇ ਸੈਂਟਰਡ ਇਹ ਜਿਹੜੀ ਹੈ, ਇਹਦੇ ਵਿੱਚ ਲੋਕ ਸਭਾ ਦੀ ਇਲੈਕਸ਼ਨ ਦੇ ਵਿੱਚ ਐਡੀ ਜ਼ਿਆਦੇ, ਮਤਲਬ ਤੁਸੀਂ ਦੇਖੋ ਵੀ ਸਾਡੇ ਸੋਚ ਦੇ ਵਿੱਚ ਐਡੀ ਸੋਚ ਨੀਵੇਂਪਣ ਤੇ ਆ ਗਈ ਵੀ ਜਿਹੜੇ ਸਾਡੇ ਖੇਤਰੀ ਮਸਲੇ ਨੇ, ਭਾਵੇਂ ਉਹ ਹਰਿਆਣੇ ਦੇ ਹੋਣ, ਭਾਵੇਂ ਪੰਜਾਬ ਦੇ ਹੋਣ, ਭਾਵੇਂ ਹਿਮਾਚਲ ਦੇ ਹੋਣ, ਭਾਵੇਂ ਯੂਕੇ, ਤੁਸੀਂ ਦੇਖੋ ਕਿਸੇ ਵੀ ਸਟੇਟ ਦੇ ਜਿਹੜੇ ਖੇਤਰੀ ਮਸਲੇ ਨੇ ਉਹ ਇਹਨਾਂ ਇਲੈਕਸ਼ਨਾਂ ਦੇ ਵਿੱਚ ਉੱਠਦੀ ਨਹੀਂ।
ਹੂੰ ਬਿਲਕੁਲ ਬਿਲਕੁਲ। ਹੂੰ ਬਿਲਕੁਲ।
ਜਦ ਕਿ ਸੰਸਦ ਬਣੀ ਕਿਸ ਵਾਸਤੇ ਹੈ?
ਹੂੰ
ਭਾਰਤੀ ਸੰਵਿਧਾਨ ਦੇ ਅਨੁਸਾਰ ਸੰਸਦ ਬਣੀ ਕਿਸ ਵਾਸਤੇ ਹੈ?
ਬਿਲਕੁਲ।
ਜਿੱਥੇ ਸਟੇਟਾਂ ਦੇ ਮਸਲਿਆਂ ਦੇ ਵੀ ਹੱਲ ਹੋਣੇ ਨੇ।
ਹੂੰ
ਪਰ ਤੁਸੀਂ ਦੇਖੋਗੇ ਸਾਰੀਆਂ ਖੇਤਰੀ ਪਾਰਟੀਆਂ ਆਪਦੇ ਲੀਡਰ ਨੂੰ ਅੱਗੇ ਲਾਉਣ ਤੇ ਲੱਗੀਆਂ ਨੇ।
ਬਿਲਕੁਲ।
ਇਹੀ ਕਾਂਗਰਸ ਨੇ ਕਰਿਆ। ਅਸੀਂ ਵੈਸੇ ਬੀਜੇਪੀ ਨੂੰ ਕਹਿ ਦਿੰਨੇ ਆ, ਪਰ ਕਾਂਗਰਸ ਤੇ ਜਿਹੜਾ ਇਹ ਇੰਡੀਆ ਅਲਾਇੰਸ ਸੀ, ਇਹਨਾਂ ਦਾ ਵੀ ਸਾਰਾ ਜ਼ੋਰ ਲੱਗਿਆ ਹੋਇਆ ਸੀ ਰਾਹੁਲ ਗਾਂਧੀ ਦੇ ਨਾਂ ਤੇ ਹੀ।
ਹੂੰ
ਇਹਨਾਂ ਨੇ ਰਾਹੁਲ ਨੂੰ ਸੈਂਟਰ ਦੇ ਵਿੱਚ ਰੱਖ ਕੇ, ਉਹਨਾਂ ਨੇ ਮੋਦੀ ਨੂੰ ਸੈਂਟਰ ਵਿੱਚ ਰੱਖ ਕੇ ਇਲੈਕਸ਼ਨ ਲੜੀ ਆ, ਤਾਂ ਹੀ ਤੁਸੀਂ ਦੇਖੋ ਵੀ ਸਾਡੇ ਆਜ਼ਾਦ ਉਮੀਦਵਾਰ ਜਿੱਤੇ ਨੇ।
ਹੂੰ ਬਿਲਕੁਲ। ਅੱਛਾ, ਤੁਸੀਂ ਆਜ਼ਾਦ ਉਮੀਦਵਾਰਾਂ ਦੀ ਗੱਲ ਕਰੀ ਆ, ਅੰਮ੍ਰਿਤਪਾਲ ਤੇ ਭਾਈ ਸਰਬਜੀਤ ਸਿੰਘ, ਇਹ ਦੋ ਨਵੇਂ ਬੰਦੇ ਨੇਗੇ, ਪਹਿਲੀ ਵਾਰ ਸੰਸਦ ਦੇ ਵਿੱਚ ਜਾਣਗੇ। ਕੀ ਕਾਰਨ ਤੁਹਾਨੂੰ ਲੱਗਦਾ ਹੈਗਾ ਵੀ ਇਹ ਸੰਸਦ ਦੇ ਵਿੱਚ ਜਾ ਕੇ ਪੰਥਕ ਮੁੱਦਿਆਂ ਨੂੰ ਚੁੱਕ ਸਕਣਗੇ, ਪੰਜਾਬ ਦੇ ਮੁੱਦਿਆਂ ਨੂੰ ਚੁੱਕ ਸਕਣਗੇ? ਤੁਹਾਨੂੰ ਲੱਗਦਾ ਹੈਗਾ ਇਹ ਗੱਲਬਾਤ ਕਰ ਸਕਣਗੇ?
ਦੇਖੋ ਜੀ, ਜਿਹੜੇ ਹਿਸਾਬ ਦੇ ਨਾਲ ਲੋਕਾਂ ਨੇ ਫਤਵਾ ਦਿੱਤਾ ਹੈ, ਇੱਕ ਤਰਫਾ ਲੋਕਾਂ ਨੇ, ਕਰਮਜੀਤ ਅਨਮੋਲ ਤੇ ਆਮ ਆਦਮੀ ਪਾਰਟੀ ਦਾ ਪੂਰਾ ਜ਼ੋਰ ਲੱਗ ਗਿਆ ਸੀ ਉਹਨੂੰ ਜਿਤਾਉਣ ਦੇ ਉੱਤੇ, ਪਰ ਲੋਕਾਂ ਨੇ ਫਿਰ ਵੀ ਫਤਵਾ ਜਿਹੜਾ ਦਿੱਤਾ ਹੈ ਉਹ ਆਜ਼ਾਦ ਉਮੀਦਵਾਰ ਨੂੰ ਦਿੱਤਾ।
ਜੀ ਜੀ। ਹੂੰ ਹੂੰ
ਔਰ ਬਹੁਤ ਮੈਂ ਕਹਿਣਾ ਉਹ ਲੋਕ ਬੜੇ ਸੁਲਝੇ ਹੋਏ ਲੋਕ ਨੇ।
ਬਿਲਕੁਲ ਬਿਲਕੁਲ।
ਸਾਡੇ ਕਿਸੇ ਵੀ ਖਿੱਤੇ ਦੇ ਵਿੱਚ ਆਜ਼ਾਦ ਉਮੀਦਵਾਰ ਕੋਲੇ ਜੋ ਅਧਿਕਾਰ ਹੁੰਦੇ ਨੇ, ਉਹ ਮੈਂ ਫੇਰ ਕਹਿ ਦਿਆਂ ਕਿਸੇ ਪਾਰਟੀ ਕੋਲੇ ਅਧਿਕਾਰ ਨਹੀਂ ਹੁੰਦਾ।
ਹੂੰ ਬਿਲਕੁਲ।
ਖਹਿਰਾ ਆਪਣੇ ਆਪ ਨੂੰ ਕਹਿਣਾ ਸੀ ਵੀ ਮੈਂ ਪੰਥਕ ਹਿੱਤਾਂ ਦੇ ਵਿੱਚ ਆ, ਪਰ ਖਹਿਰੇ ਨੇ ਜਦੋਂ ਸੰਗਰੂਰ ਸੀਟ ਲੜੀ ਤਾਂ ਉਹਦੇ ਉੱਤੇ ਸਵਾਲ ਉੱਠਣ ਲੱਗੇ ਵੀ ਤੂੰ ਕੀ ਅੰਮ੍ਰਿਤਪਾਲ ਦੇ ਹੱਕ ਵਿੱਚ ਜਾਏਂਗਾ, ਕੀ ਤੂੰ ਸਰਬਜੀਤ ਸਿੰਘ ਦੇ ਹੱਕ ਦੇ ਵਿੱਚ ਜਾਏਂਗਾ?
ਹੂੰ ਹੂੰ ਹੂੰ
ਕਈ ਤਰ੍ਹਾਂ ਦੇ ਉੱਤੇ ਸਵਾਲ ਹੋਏ ਤਾਂ ਉਹਨੇ ਕੀ ਕਿਹਾ, ਮੈਂ ਜੀ ਪਾਰਟੀ ਦੀਆਂ ਸੀਮਾਵਾਂ ਵਿੱਚ ਬੰਨਿਆ ਹੋਇਆ।
ਬਿਲਕੁਲ। ਹੂੰ
ਤੋ ਸਾਡੇ ਵਿੱਚ ਲੋਕ ਨੇ ਜਿਹੜੇ ਨਹੀਂ ਸਮਝਦੇ ਵੀ ਇਹ ਜਿਹੜੇ ਲੋਕ ਨੇ, ਲੀਡਰ ਨੇ, ਇਹ ਤੁਹਾਨੂੰ ਸਿਰਫ ਇੱਕ ਦਿਲਾਸੇ ਦੇ ਸਕਦੇ ਨੇ, ਪਰ ਇਹ ਆਪਣੀ ਪਾਰਟੀ ਤੋਂ ਉੱਚਾ ਉੱਠ ਕੇ ਦੇਖ ਹੀ ਨਹੀਂ ਸਕਦੇ।
ਬਿਲਕੁਲ ਜੀ। ਹਾਂਜੀ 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 ਹਾਂਜੀ
ਤੇ ਆਜ਼ਾਦ ਉਮੀਦਵਾਰ ਹੀ ਇੱਕ ਅਜਿਹਾ ਚਿਹਰਾ ਬਣ ਸਕਦੇ ਨੇ ਜਿਹੜੇ ਇੱਕ ਪੂਰੇ ਗਰਭ ਦੇ ਨਾਲ, ਪੂਰੇ ਕਹਿ ਲਓ ਵੀ ਜ਼ੋਰ ਸ਼ੋਰ ਦੇ ਨਾਲ ਮੁੱਦੇ ਉਠਾਉਣਗੇ, ਭਾਵੇਂ ਉਹ ਕਿਸੇ ਵੀ ਸੂਬੇ ਦੇ ਹੋਣ, ਇਕੱਲਾ ਇਹ ਨਹੀਂ ਪੰਜਾਬ ਦਾ, ਕਿਸੇ ਵੀ ਸੂਬੇ ਦੇ ਹੋਣ, ਕਿਉਂਕਿ ਜਿਹੜੇ ਪਾਰਟੀ ਵਿੱਚ ਬੰਨੇ ਹੋਏ ਲੋਕ ਨੇ, ਇਹਨਾਂ ਨੂੰ ਪਹਿਲਾਂ ਪਾਰਟੀ ਦੱਸਦੀ ਹੈ ਵੀ ਤੁਸੀਂ ਕੀ ਬੋਲਣਾ, ਕੀ ਨਹੀਂ ਬੋਲਣਾ।
ਹਾਂਜੀ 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 ਜੀ। ਹੂੰ
ਇਸ ਕਰਕੇ ਹੀ ਅੱਜ ਤੁਸੀਂ ਦੇਖ ਲਓ ਸਾਰੇ ਦੇਸ਼ ਦਾ ਵੀ ਮੋਦੀ ਸਰਕਾਰ ਨੇ ਦੇਸ਼ ਦੀ ਇਕਨੋਮੀ ਕਿਉਂ ਡਾਊਨ ਕਰ ਦਿੱਤੀ, ਕਿਉਂ?
ਹਾਂਜੀ। ਹੂੰ
ਕਿਉਂਕਿ ਕਿਸੇ ਵੀ ਲੀਡਰ ਨੂੰ ਬੋਲਣ ਦਾ ਅਧਿਕਾਰ ਨਹੀਂ, ਸਿਰਫ ਮੋਦੀ ਓਰੀਐਂਟਡ ਜਿਹੜੀ ਹੈ ਬੀਜੇਪੀ ਬਣ ਕੇ ਰਹਿ ਗਈ ਹੈ।
ਬਿਲਕੁਲ ਬਿਲਕੁਲ
ਤੇ ਇਸੇ ਤਰ੍ਹਾਂ ਹੁਣ ਇਹਨਾਂ ਨੇ ਇੰਡੀਆ ਗੱਠਜੋੜ ਦੇ ਵਿੱਚ ਸਾਰਾ ਰਾਹੁਲ ਗਾਂਧੀ ਓਰੀਐਂਟਡ ਪੋਲਿਟਿਕਸ ਸੀ, ਜੋ ਉਹ ਤੈਅ ਕਰਦੇ ਸੀ ਉਹ ਬੋਲਣਾ, ਜੋ ਤੈਅ ਕਰਦੇ ਸੀ ਨਹੀਂ ਬੋਲਣਾ ਉਹ ਨਹੀਂ ਬੋਲਣਾ।
ਬਿਲਕੁਲ। ਹੂੰ ਹੂੰ
ਸੋ ਇਸ ਕਰਕੇ ਤੁਸੀਂ ਹੋਰ ਦੇਖ ਲਓ, ਭਗਵੰਤ ਮਾਨ ਆਮ ਆਦਮੀ ਪਾਰਟੀ ਦੇ ਤੌਰ ਤੇ ਉਹਨੇ ਕਾਂਗਰਸ ਦੇ ਖਿਲਾਫ ਪੰਜਾਬ 'ਚ ਪ੍ਰਚਾਰ ਕਰਿਆ, ਪਰ ਤੁਹਾਨੂੰ ਬਹੁਤ ਘੱਟ ਸੁਣਨ ਨੂੰ ਮਿਲਿਆ ਹੋਊਗਾ ਵੀ ਉਹਨੇ ਕਾਂਗਰਸ ਦਾ ਕਿਤੇ ਵਿਰੋਧ ਕੀਤਾ ਹੋਵੇ, ਕਿਉਂਕਿ ਆਮ ਆਦਮੀ ਪਾਰਟੀ ਦਾ ਉੱਪਰ ਗੱਠਜੋੜਾ, ਸਾਡੇ ਲੋਕ ਪਤਾ ਨਹੀਂ ਕਿਉਂ ਮਗਰ ਚੱਕ ਕੇ ਫਿਰਦੇ ਰਹਿੰਦੇ ਨੇ ਝੰਡੇ, ਕਿ ਉਹਨੇ ਤੁਸੀਂ ਬਿਆਨ ਹੁਣ ਵੀ ਕੱਢ ਕੇ ਦੇਖ ਲਓ, ਬਿਲਕੁਲ ਕਾਂਗਰਸ ਬਾਰੇ ਨਾ ਮਾਤਰ ਗੱਲਾਂ ਹੋਣਗੀਆਂ।
ਹੂੰ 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 ਬਿਲਕੁਲ ਬਿਲਕੁਲ। ਹੂੰ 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 ਬਿਲਕੁਲ ਜੀ। ਬਿਲਕੁਲ
ਜਦ ਕਿ 2017 ਦੇ ਵਿੱਚ ਜੋ ਭਗਵੰਤ ਮਾਨ ਸੀ ਕਾਂਗਰਸ ਦਾ ਪੱਕਾ ਵਿਰੋਧੀ ਸੀ, ਤੇ 22 ਦੇ ਵਿੱਚ ਜੋ ਉਹਨੇ ਕੈਪਟਨ ਖਿਲਾਫ ਪ੍ਰਚਾਰ ਕਰਿਆ ਸੀ ਤਾਂ ਹੀ ਇਹਨੂੰ ਵੋਟ ਪਈ ਸੀ।
ਬਿਲਕੁਲ ਬਿਲਕੁਲ
ਤੇ ਇਸ ਕਰਕੇ ਪਾਰਟੀਆਂ, ਮੈਂ ਨਹੀਂ ਸਮਝਦਾ ਕਿ ਪਾਰਟੀਆਂ ਸਟੇਟਾਂ ਦੇ ਮਸਲਿਆਂ ਨੂੰ ਜਾਂ ਸੈਂਟਰ ਦੇ ਮਸਲੇ ਨੂੰ ਵੀ ਚੰਗੀ ਤਰ੍ਹਾਂ ਉਠਾ ਸਕਦੀਆਂ ਨੇ, ਜੋ ਭੂਮਿਕਾ ਆਜ਼ਾਦ ਉਮੀਦਵਾਰ ਨਿਭਾ ਸਕਦੇ ਨੇ।
ਬਿਲਕੁਲ। ਹੂੰ ਹੂੰ ਅੱਛਾ, ਅਮਨ ਜੀ, ਜੇ ਗੱਲ ਕਰੀਏ ਆਪਾਂ ਜਿਹੜੀ ਹੁਣ ਸਰਕਾਰ ਬਣਾਈ ਆ, ਲੋਕਾਂ ਨੇ ਇੱਕ ਬਹੁਤ ਵਧੀਆ ਫਤਵਾ ਦਿੱਤਾ ਗਾ, ਕਿਉਂਕਿ ਇਹ ਹੁਣ ਸਰਕਾਰ ਰਲੀ ਮਿਲੀ ਬਣਨ ਜਾ ਰਹੀ ਹੈ ਜੀ। ਇਹ ਸਰਕਾਰ ਦੇ ਵਿੱਚ ਉਮੀਦ ਕੀਤੀ ਜਾ ਸਕਦੀ ਹੈ ਵੀ ਜਿਹੜੇ ਲੋਕਾਂ ਦੇ ਮੁੱਦੇ ਨੇਗੇ, ਪਿੱਛੇ ਜਿਹੜੇ ਕਾਲੇ ਕਾਨੂੰਨ ਬਣੇ ਨੇਗੇ ਤੇ ਜਿਹੜਾ ਮੋਦੀ ਦਾ ਤਾਨਾਸ਼ਾਹੀ ਰਵੱਈਆ ਸੀ, ਉਹ ਤੇ ਹੁਣ ਬ੍ਰੇਕਾਂ ਲੱਗਣਗੀਆਂ, ਹੁਣ ਚੰਗੇ ਹੋਣ ਦੀ, ਚੰਗਾ ਕੰਮ ਹੋਣ ਦੀ ਸੰਭਾਵਨਾ ਕੀਤੀ ਜਾ ਸਕਦੀ ਹੈ ਇਸ ਨਾਲ?
ਦੇਖੋ, ਉਮੀਦ ਤਾਂ ਸਾਰੇ ਭਾਰਤ ਦੇ ਲੋਕਾਂ ਨੂੰ ਇਹੀ ਹੈ ਵੀ ਇਸ ਵਾਰ ਸਰਕਾਰ ਰਲਵੀਂ ਮਿਲਵੀਂ ਬਣੀ ਆ ਤੇ ਮੋਦੀ ਦਬਾਅ ਦੇ ਵਿੱਚ ਰਹੂਗਾ, ਕਿਉਂਕਿ ਮੋਦੀ ਦਾ ਜਿਹੜਾ ਰਵੱਈਆ ਸੀ ਉਹ ਖੁਦ ਬੀਜੇਪੀ ਦੇ ਲੀਡਰ ਵੀ ਕਹਿ ਰਹੇ ਸੀ ਵੀ ਡਿਕਟੇਟਰਸ਼ਿਪ ਵਾਲਾ ਰਵੱਈਆ ਹੋ ਗਿਆ।
ਜੀ। ਬਿਲਕੁਲ। ਹੂੰ
ਸੋ ਉਮੀਦ ਸਭ ਨੂੰ ਹੈ ਵੀ ਇਸ ਵਾਰ ਉਹਦਾ ਤਾਨਾਸ਼ਾਹੀ ਰਵੱਈਆ ਜਿਹੜਾ, ਉਹ ਰਵੱਈਆ ਬਦਲ ਕੇ ਉਹ ਵੀ ਕਿਸੇ ਨਾ ਕਿਸੇ ਦਬਾਅ ਅਧੀਨ ਵੀ ਕਿਤੇ ਮੇਰੀ ਸਰਕਾਰ ਟੁੱਟ ਨਾ ਜਾਵੇ, ਇਸ ਤਰ੍ਹਾਂ ਕੰਮ ਕਰੇਗਾ।
ਜੀ। ਜੀ।
ਪਰ ਜੇ ਜਿਵੇਂ ਹੁਣ ਨਿਤਿਸ਼ ਕੁਮਾਰ ਦੀ ਗੱਲ ਹੁੰਦੀ ਹੈ, ਚੰਦਰਬਾਬੂ ਨਾਇਡੂ ਦੀ ਗੱਲ ਹੁੰਦੀ ਹੈ, ਜੇ ਕਿਤੇ ਉਹ ਪ੍ਰਧਾਨ ਮੰਤਰੀ ਮੋਦੀ ਨੇ ਉਹਨਾਂ ਨੂੰ ਕੋਈ ਹੋਮ ਮਿਨਿਸਟਰੀ ਦੇ ਦਿੱਤੀ, ਕੋਈ ਫਾਈਨੈਂਸ ਮਿਨਿਸਟਰੀ ਦੇ ਦਿੱਤੀ, ਤਾਂ ਇਹ ਨਹੀਂ ਪਤਾ ਵੀ ਉਹ ਲੀਡਰ ਵੀ ਮੋਦੀ ਵਾਂਗੂ ਉਸੇ ਰਸਤੇ ਤੇ ਚੱਲ ਪੈਣ।
ਜੀ। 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 ਜੀ।
ਸੋ ਉਮੀਦ ਤਾਂ ਹੈ, ਪਰ ਸਾਨੂੰ ਭਰੋਸਾ ਨਹੀਂ।
ਜੀ।
ਜੇਕਰ ਅਸੀਂ ਕਹੀਏ ਵੀ ਭਰੋਸਾ ਹੈ ਤਾਂ ਲੱਗਦਾ ਨਹੀਂ, ਕਿਉਂਕਿ ਕਿਤੇ ਨਾ ਕਿਤੇ ਜਿਹੜੇ ਇਹ ਲੀਡਰ ਨੇ ਇਹਨਾਂ ਨੂੰ ਵੀ ਸਿਰਫ ਸੱਤਾ ਤੱਕ ਮਤਲਬ ਹੈ, ਤਾਂ ਹੀ ਇਹ ਪਾਰਟੀਆਂ ਇੱਕ ਦੂਜੇ ਨਾਲ ਗੱਠਜੋੜ ਕਰਦੀਆਂ ਨੇ, ਤਾਂ ਹੀ ਫਿਰਦੇ ਨੇ।
ਬਿਲਕੁਲ। ਹੂੰ। ਬਿਲਕੁਲ।
ਇਹਨਾਂ ਨੂੰ ਮੁੱਦਿਆਂ ਨਾਲ ਜਾਂ ਦੇਸ਼ ਨੂੰ ਦੀ ਇਕਨੋਮੀ ਨੂੰ ਉੱਪਰ ਲੈ ਕੇ ਜਾਂ ਲੋਕਾਂ ਦੇ ਵਿੱਚ ਪ੍ਰੇਮ ਭਾਈਚਾਰੇ ਨੂੰ ਲੈ ਕੇ ਇਹਨਾਂ ਦਾ ਕੋਈ ਸਾਨੂੰ ਦੀਂਹਦਾ ਨਹੀਂ।
ਹੂੰ। ਅੱਛਾ, ਮੇਰਾ ਆਖਰੀ ਸਵਾਲ ਹੈ ਵੀ।
ਕਿਉਂਕਿ ਮੈਂ ਤੁਹਾਨੂੰ ਇੱਕ ਗੱਲ ਵਿੱਚ ਟੋਕਦਾ, ਸੌਰੀ, ਜਦੋਂ ਬੀਜੇਪੀ ਨਾਲ ਨਿਤਿਸ਼ ਦਾ ਅਲਾਇੰਸ ਹੋਇਆ ਸੀ, ਉਦੋਂ ਬੀਜੇਪੀ ਦੀ ਵਿਚਾਰਧਾਰਾ ਸੀ ਜਿਹੜੀ ਉਹ ਕੱਟੜ ਆਰਐਸਐਸ ਵਾਲੀ ਸੀ, ਠੀਕ ਹੈ ਨਾ?
ਹਾਂਜੀ। ਹਾਂਜੀ। ਜੀ। ਹੂੰ।
ਫਿਰ ਵੀ ਨਿਤਿਸ਼ ਅਲਾਇੰਸ ਕਰ ਰਿਹਾ, ਤੋ ਉਹਨੇ ਤਾਂ ਉਹਨੂੰ ਪਹਿਲਾਂ ਹੀ ਮੋਹਰ ਲਾਤੀ ਵੀ ਅਸੀਂ ਤੁਹਾਡੇ ਨਾਲ ਆ।
ਜੀ। ਹੂੰ। ਹੂੰ। ਜੀ।
ਚੰਦਰਬਾਬੂ ਨਾਇਡੂ ਨੇ ਮੋਹਰ ਲਾਤੀ ਤੁਹਾਡੇ ਨਾਲ ਆ।
ਹੂੰ। ਹੂੰ।
ਮੋਦੀ ਦੀਆਂ ਗੱਲਾਂ ਜਿਹੜੀਆਂ ਪ੍ਰਧਾਨ ਮੰਤਰੀ ਦੀਆਂ ਗੱਲਾਂ ਨੇ, ਉਹ ਭਾਵੇਂ ਸਾਰਿਆਂ ਲਈ ਹੋਣ, ਪਰ ਬੀਜੇਪੀ ਦੇ ਲੀਡਰਾਂ ਦਾ ਜੋ ਰਵੱਈਆ ਰਿਹਾ ਉਹ ਸਾਰਾ ਕੀ ਗੱਲ ਨਿਤਿਸ਼ ਕੁਮਾਰ ਨੂੰ ਨਹੀਂ ਪਤਾ ਸੀ?
ਹੂੰ। ਹੂੰ। ਹੂੰ।
ਪਰ ਉਹ ਫਿਰ ਵੀ ਇਹਨਾਂ 'ਚ ਰਲੇ।
ਬਿਲਕੁਲ।
ਉਹ ਤਾਂ ਹੁਣ ਅਸੀਂ ਉਹਨਾਂ ਤੋਂ ਕਿਵੇਂ ਉਮੀਦ, ਮੈਨੂੰ ਤਾਂ ਲੱਗਦਾ ਨਹੀਂ।
ਹੂੰ।
ਪਰ ਹਾਂ, ਮੋਦੀ ਦਾ ਥੋੜ੍ਹਾ ਜਿਹਾ ਡਿਕਟੇਟਰਸ਼ਿਪ ਤਾਂ ਘਟ ਸਕਦੀ ਹੈ ਵੀ ਉਹਨੂੰ ਇਹ ਡਰ ਹੋਊਗਾ ਵੀ ਕਿਤੇ ਮੈਂ ਅਗਲੀ ਇਲੈਕਸ਼ਨ ਦੇ ਵਿੱਚ ਜਾਂ ਹੁਣ ਸਟੇਟ ਦੇ ਵਿੱਚ ਮੈਂ ਜਿਵੇਂ ਯੂਪੀ 'ਚ ਫੈਜ਼ਾਬਾਦ ਹਾਰ ਗਿਆ ਅਯੋਧਿਆ ਵਾਲੀ ਸੀਟ, ਵੀ ਲੋਕ ਮੇਰੇ ਤੋਂ ਉੱਬ ਗਏ, ਲੋਕ ਮੈਨੂੰ ਪਸੰਦ ਨਹੀਂ ਕਰਦੇ।
ਹੂੰ। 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 ਬਿਲਕੁਲ। ਹੂੰ।
ਸੋ ਇਸ ਤਰ੍ਹਾਂ ਬੜੇ ਹਜੇ ਚੀਜ਼ਾਂ ਸਾਡੇ ਸਾਹਮਣੇ ਨਿਕਲ ਕੇ ਆਉਣਗੀਆਂ।
ਬਿਲਕੁਲ ਬਿਲਕੁਲ। ਅੱਛਾ, ਰਾਸ਼ਟਰੀ ਪਾਰਟੀਆਂ ਦੇ ਮੁਕਾਬਲੇ ਖੇਤਰੀ ਪਾਰਟੀਆਂ ਦਾ ਉਭਾਰ ਕਿੰਨਾ ਕੁ ਜ਼ਰੂਰੀ ਆ?
ਦੇਖੋ ਜੀ, ਇਹ ਸਵਾਲ ਆ ਜਿਹੜਾ ਵੀ ਖੇਤਰੀ ਪਾਰਟੀਆਂ, ਅਸਲ ਦੇ ਵਿੱਚ ਜਿਹੜਾ ਭਾਰਤ ਦਾ ਸੰਵਿਧਾਨਕ ਢਾਂਚਾ ਉਹ ਵੀ ਇਹ ਚੀਜ਼ ਨੂੰ ਬੜਾ ਸਪਸ਼ਟ ਕਰਦਾ ਹੈ ਵੀ ਜਿਹੜੇ ਸਟੇਟਾਂ ਦੇ ਹੱਕ ਨੇ ਉਹ ਸਟੇਟਾਂ ਕੋਲ ਰਹਿਣੇ ਚਾਹੀਦੇ ਨੇ।
ਜੀ। ਹੂੰ। ਜੀ। ਜੀ।
ਸੋ ਵਧੀਆ ਸਟਰਕਚਰ ਇਹ ਬਣਾ ਕੇ ਰੱਖਣ।
ਹੂੰ।
ਤੋ ਖੇਤਰੀ ਪਾਰਟੀਆਂ ਦਾ ਹੋਣਾ ਬਹੁਤ ਜ਼ਰੂਰੀ ਹੈ। ਜੇ ਖੇਤਰੀ ਪਾਰਟੀਆਂ ਖਤਮ ਹੋ ਗਈਆਂ ਤਾਂ ਜਿਹੜੀ ਸਟੇਟ ਦੇ ਅਧਿਕਾਰ ਨੇ ਉਹ ਇੱਕ ਸਟੇਟ ਦੂਜੀ ਸਟੇਟ ਤੇ ਹਾਵੀ ਹੋਊ, ਦੂਜੀ ਸਟੇਟ ਤੀਜੀ ਸਟੇਟ ਤੇ ਹਾਵੀ ਹੋਊ।
ਜੀ। ਹੂੰ।
ਜਿੱਥੋਂ ਲੋਕ ਸਭਾ ਦੀਆਂ ਜ਼ਿਆਦਾ ਸੀਟਾਂ ਨੇ ਉੱਥੇ ਸੈਂਟਰ ਦਾ ਧਿਆਨ ਜ਼ਿਆਦਾ ਰਹਿੰਦਾ ਹੈ, ਜਿੱਥੇ ਲੋਕ ਸਭਾ ਦੀਆਂ ਘੱਟ ਸੀਟਾਂ ਨੇ ਉੱਥੇ ਸੈਂਟਰ ਦਾ ਧਿਆਨ ਬਿਲਕੁਲ ਨਹੀਂ ਹੁੰਦਾ।
ਹੂੰ। ਜੀ। ਜੀ।
ਨਾ ਤਾਂ ਡਿਵੈਲਪਮੈਂਟ ਨੂੰ ਇੱਕ ਬੈਲੈਂਸ ਬਣਾ ਕੇ ਰੱਖਿਆ ਜਾ ਸਕਦਾ, ਨਾ ਹੀ ਜਿਵੇਂ ਹੁਣ ਤੁਸੀਂ ਦੇਖੋ ਕਿੰਨੀ ਨਫ਼ਰਤੀ ਵਿਚਾਰਧਾਰਾ ਫੈਲਾਈ ਗਈ, ਨਾ ਆਪਣੀ ਵਿਚਾਰਧਾਰਾ ਨੂੰ, ਕਿਉਂਕਿ ਬਹੁ ਗਿਣਤੀ ਨੂੰ ਖੁਸ਼ ਕਰਨ ਦੀਆਂ ਗੱਲਾਂ ਕਰੀਆਂ ਜਾਂਦੀਆਂ ਨੇ।
ਬਿਲਕੁਲ। ਹੂੰ। ਜੀ। ਬਿਲਕੁਲ।
ਤੋ ਜਿਹੜੀ ਸਟੇਟ ਬਹੁ ਗਿਣਤੀ ਵਿੱਚ ਲੋਕ ਸਭਾ ਦੀਆਂ ਸੀਟਾਂ ਰੱਖਦੀ ਹੈ ਉਹ ਸਟੇਟ ਦੇ ਵਿੱਚ ਹੀ ਉਹਨਾਂ ਦਾ ਜ਼ਿਆਦਾ ਫੋਕਸ ਰਹਿੰਦਾ।
ਹੂੰ। ਹੂੰ।
ਪਰ ਖੇਤਰੀ ਪਾਰਟੀਆਂ ਇੱਕ ਅਜਿਹਾ ਸਾਧਨ ਨੇ ਜੋ ਆਪਦੀ ਸਟੇਟ ਦੇ ਮਸਲਿਆਂ ਨੂੰ ਸੈਂਟਰ ਤੱਕ ਲੈ ਕੇ ਜਾਂਦੀਆਂ ਨੇ।
ਹੂੰ। ਹੂੰ। ਹੂੰ।
ਹੁਣ ਰਾਜ ਸਭਾ ਕਿਉਂ ਬਣੀ ਹੈ?
ਹੂੰ।
ਰਾਜ ਸਭਾ ਇਸ ਵਾਸਤੇ ਹੀ ਬਣੀ ਆ ਨਾ ਵੀ ਜਿਹੜੀ ਸਟੇਟ ਦੀ ਨੁਮਾਇੰਦਗੀ ਆ ਉਹ ਰਾਜ ਸਭਾ ਦੇ ਵਿੱਚ ਹੋਵੇ, ਔਰ ਰਾਜ ਸਭਾ ਸਾਡਾ ਅਪਰ ਹਾਊਸ ਹੈ, ਜਿਹੜੀ ਲੋਕ ਸਭਾ ਤਾਂ ਲੋਅਰ ਹਾਊਸ ਹੈ।
ਜੀ। ਜੀ। ਜੀ।
ਲੋਕ ਸਭਾ ਦੇ ਵਿੱਚ ਮਸਲਾ ਕੋਈ ਪਾਸ ਹੋ ਗਿਆ, ਰਾਜ ਸਭਾ ਦੇ ਵਿੱਚ ਪਾਸ ਹੋਣਾ ਜ਼ਰੂਰੀ ਹੈ। ਜੇ ਕੋਈ ਬਿੱਲ ਰਾਜ ਸਭਾ 'ਚ ਪਾਸ ਨਹੀਂ ਹੁੰਦਾ ਤਾਂ ਬਿੱਲ ਰੱਦ ਹੋ ਜਾਂਦਾ।
ਜੀ ਬਿਲਕੁਲ।
ਸੋ ਇਸ ਕਰਕੇ ਇਹ ਸੰਵਿਧਾਨਕ ਢਾਂਚੇ ਨੇ ਵੀ ਜਿਹੜੇ ਰਾਸ਼ਟਰ ਸਟੇਟਾਂ ਦੇ ਹਿੱਤ ਨੇ ਉਹਨਾਂ ਦੇ ਵਾਸਤੇ ਹੀ ਰਾਜ ਸਭਾ ਨੂੰ ਉੱਪਰ ਬਣਾਇਆ, ਤੇ ਉੱਥੇ ਦੇ ਜਿਹੜੇ ਨੁਮਾਇੰਦੇ ਨੇ ਉਹ ਇਲੈਕਟਡ ਹੋ ਕੇ ਜਾਂਦੇ ਨੇ ਸਿੱਧੇ, ਉਹ ਸਾਡੇ ਤਰ੍ਹਾਂ ਇਲੈਕਟਡ ਨਹੀਂ ਹੋ ਕੇ ਜਾਂਦੇ ਜਿਵੇਂ ਆਪਾਂ ਲੋਕ ਸਭਾ ਦੇ ਵਿੱਚ ਇਹਨਾਂ ਨੂੰ ਵੋਟਾਂ ਪਾ ਦਿੰਦੇ ਆ।
ਹੂੰ। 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 ਬਿਲਕੁਲ।
ਉਹ ਇਸ ਵਾਸਤੇ ਹੈ ਵੀ ਸਟੇਟ ਨੂੰ ਰਿਪਰੈਜ਼ੈਂਟੇਸ਼ਨ ਦੇਣ।
ਜੀ।
ਸੋ ਇਸ ਕਰਕੇ ਖੇਤਰੀ ਪਾਰਟੀਆਂ ਬਿਨਾਂ ਸਟੇਟਾਂ ਸਰਵਾਈਵਲ ਨਹੀਂ ਕਰ ਸਕਦੀਆਂ।
ਜੀ।
ਇਹ ਅਕਸਰ ਇਤਿਹਾਸ ਦੇ ਵਿੱਚ ਵੀ ਤੁਸੀਂ ਦੇਖ ਲਓ ਜਾਂ ਹੋਰ ਤੁਸੀਂ ਕੰਟਰੀਆਂ ਦੇ ਇਤਿਹਾਸ ਦੇਖ ਲਓ, ਜਿੱਥੇ ਸਟੇਟ ਨੇ ਸਰਵਾਈਵਲ ਕੀਤਾ ਉਹ ਉਸੇ ਨੇ ਕੀਤਾ ਜਿੱਥੇ ਸਟੇਟ ਨੂੰ ਅਧਿਕਾਰ ਨੇ ਤੇ ਖੇਤਰੀ ਪਾਰਟੀਆਂ ਨੇ।
ਜੀ। ਬਿਲਕੁਲ। ਬਿਲਕੁਲ।